ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਇੱਕ ਐਸੀ ਫੀਲਿੰਗ ਬਾਰੇ ਗੱਲ ਕਰਾਂਗੇ ਜਿਸ ਦੇ ਵਿੱਚ ਹਰ ਇੱਕ ਸਟੂਡੈਂਟ, ਹਰ ਯੂਥ ਤੇ ਹਰ ਵਰਕਰ ਜਿਹੜਾ ਹੈਗਾ ਉਹ ਫੀਲ ਕਰਦਾ ਹੈਗਾ। ਉਸ ਨੂੰ ਲੱਗਦਾ ਹੈਗਾ ਕਿ ਉਸ ਦਾ Time waste ਹੋ ਰਿਹਾ, ਬਟ ਅਸਲ ਦੇ ਵਿੱਚ Time waste ਨਹੀਂ ਹੁੰਦਾ। ਇਸ ਦਾ ਕੀ ਸੱਚ ਹੈ? ਉਹਨੂੰ ਲੱਗਦਾ ਹੈਗਾ ਕਿ ਦਿਨ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋ ਗਿਆ ਤੇ ਪੂਰਾ ਦਿਨ ਜਿਹੜਾ ਹੈਗਾ ਉਹ ਵੇਸਟ ਹੋ ਗਿਆ। ਅਸਲ ਦੇ ਵਿੱਚ ਟਾਈਮ ਜਿਹੜਾ ਹੈਗਾ ਉਹ ਵੇਸਟ ਨਹੀਂ ਹੁੰਦਾ। ਅੱਜ ਆਪਾਂ ਇਸ ਦੇ ਬਾਰੇ ਸਮਝਾਂਗੇ ਤੇ ਇਸ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈਗਾ। ਸਭ ਤੋਂ ਪਹਿਲੀ ਗੱਲ, ਟਾਈਮ ਕਿਤੇ ਵੀ ਵੇਸਟ ਨਹੀਂ ਹੁੰਦਾ। ਟਾਈਮ ਜਾਂ ਤਾਂ ਯੂਜ਼ ਹੁੰਦਾ ਹੈ ਜਾਂ ਫਿਰ ਮਿਸਯੂਜ਼ ਹੁੰਦਾ ਹੈ। ਰਾਤ ਨੂੰ ਜਦੋਂ ਅਸੀਂ ਅ, ਸੋਚਦੇ ਹਾਂ ਤਾਂ ਸਾਨੂੰ ਇਹ ਲੱਗਦਾ ਕਿ ਪੂਰਾ ਦਿਨ ਜਿਹੜਾ ਹੈਗਾ ਵੇਸਟ ਹੋ ਗਿਆ। ਵੇਸਟ ਕਦ ਹੁੰਦਾਗਾ? ਜਦੋਂ ਬਿਨਾਂ Direction ਦੇ ਅਸੀਂ ਕੋਈ ਐਕਸ਼ਨ ਲੈਂਦੇ ਹਾਂ, ਕੰਮ ਕਰਦੇ ਆਂਗੇ, ਤਾਂ ਉਸ ਦਾ ਕੋਈ ਰਿਜ਼ਲਟ ਨਹੀਂ ਮਿਲਦਾ, ਤਾਂ ਸਾਨੂੰ ਮਹਿਸੂਸ ਹੁੰਦਾਗਾ ਕਿ ਦਿਨ ਸਾਡਾ ਜਿਹੜਾ ਹੈਗਾ ਵੇਸਟ ਹੋ ਗਿਆ। ਜਿਵੇਂ ਕਿ ਅਸੀਂ ਪੂਰਾ ਦਿਨ ਫੋਨ ਦੇ ਉੱਪਰ ਬਿਜ਼ੀ ਰਹਿੰਦੇ ਹਾਂ, ਕਲਾਸਿਸ ਦੇ ਵਿੱਚ ਬਿਜ਼ੀ ਰਹਿੰਦੇ ਹਾਂ, ਰੀਲਸ ਦੇਖਦੇ ਜਿਹੜੇ ਬਿਜ਼ੀ ਰਹਿੰਦੇ ਆਂਗੇ, ਠੀਕ ਹੈ, ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਬਿਜ਼ੀ ਰਹਿੰਦੇ ਆਂਗੇ, ਪਰ ਜਦੋਂ ਸ਼ਾਮ ਤੱਕ ਜਦੋਂ ਕੋਈ ਪ੍ਰੋਗਰੈਸਿਵ ਜਿਹੜੀ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਔਰ ਕੋਈ ਗਰੋਥ ਸਾਨੂੰ ਦੇਖਣ ਨੂੰ ਨਹੀਂ ਮਿਲਦੀ, ਤਾਂ ਸ਼ਾਮ ਨੂੰ ਮਹਿਸੂਸ ਹੁੰਦਾ ਕਿ ਸਾਡਾ ਦਿਨ ਜਿਹੜਾ ਹੈਗਾ ਵੇਸਟ ਹੋ ਗਿਆ। ਬਟ ਐਕਚੁਅਲ ਦੇ ਵਿੱਚ ਉਹੀ ਗੱਲ ਫੇਰ ਆਉਂਦੀ ਹੈ ਕਿ ਦਿਨ ਜਿਹੜਾ ਵੇਸਟ ਨਹੀਂ ਹੁੰਦਾ। ਵੇਸਟ ਕੀ ਆ? ਸਾਡੀ Direction. ਅਗਰ ਸਾਡੀ Direction ਗਲਤ ਹੋਏਗੀ ਤਾਂ ਸਾਨੂੰ ਜਿਹੜਾ ਹੈਗਾ ਉਹ ਟਾਈਮ ਜਿਹੜਾ ਹੈਗਾ ਵੇਸਟ ਲੱਗਦਾ ਹੈਗਾ। ਜੇ ਉਹੀ ਸਾਡੀ Direction ਇੱਕ ਸਹੀ ਅ, ਤਰੀਕੇ ਦੇ ਨਾਲ ਜਾਂ ਸਹੀ ਵੇ ਦੇ ਵਿੱਚ ਅਸੀਂ ਉਸ ਨੂੰ ਯੂਜ਼ ਕੀਤਾ ਜਾਵੇ, ਸਹੀ ਐਕਸ਼ਨ, ਸਹੀ ਪਲਾਨਿੰਗ ਦੇ ਨਾਲ ਐਕਸ਼ਨ ਲਏ ਜਾਣ, ਤਾਂ ਕਿਤੇ ਵੀ ਸਾਡੀ ਜਿਹੜੀ ਆ ਅ, ਜਿਹੜਾ ਸਾਡਾ ਟਾਈਮ ਹੈ ਉਹ ਵੇਸਟ ਨਹੀਂ ਹੁੰਦਾ। ਇਸ ਲਈ ਸਾਨੂੰ ਜਦੋਂ ਅਸੀਂ ਪੂਰਾ ਦਿਨ ਇਦਾਂ ਦੇ ਕੰਮਾਂ ਦੇ ਵਿੱਚ ਅ, ਲਗਾਉਂਦੇ ਆਂਗੇ, ਰੀਲਸ ਹੋ ਗਿਆ, ਸਕਰੋਲ ਕਰਨਾ ਹੋ ਗਿਆ, ਤਾਂ ਸਾਡਾ ਦਿਮਾਗ ਜਿਹੜਾ ਹੈਗਾ ਉਹ ਬਿਲਕੁਲ ਖਰਾਬ ਹੋ ਜਾਂਦਾ ਹੈਗਾ, ਤਾਂ ਸਾਡਾ ਦਿਨ ਜਿਹੜਾ ਪੂਰਾ ਬਰਬਾਦ ਹੋ ਜਾਂਦਾ ਹੈਗਾ। Time waste ਹੋਣ ਦੀਆਂ ਤਿੰਨ ਅਸਲੀ ਵਜ੍ਹਾ। ਸਭ ਤੋਂ ਪਹਿਲੀ, ਗੋਲ ਕਲੀਅਰ ਨਹੀਂ। ਜਦੋਂ ਸਾਡਾ ਗੋਲ ਹੀ ਕਲੀਅਰ ਨਹੀਂ, Direction ਹੀ ਕਲੀਅਰ ਨਹੀਂ ਕਿ ਅਸੀਂ ਅ, ਜ- ਜਿਹੜਾ ਸਾਡਾ ਟਾਰਗੇਟ ਸੀ ਨਾ, ਅਸੀਂ ਉਸ ਟਾਰਗੇਟ ਵੱਲ, ਸਾਡੇ ਗੋਲ ਵੱਲ ਨਹੀਂ ਜਾ ਰਹੇ, ਸਾਨੂੰ ਨਹੀਂ ਪਤਾ ਅਸੀਂ ਦੂਸਰੇ ਰਾਹਾਂ ਵੱਲ ਭਟਕ ਰਹੇ ਹਾਂਗੇ, ਤਾਂ ਉਸ ਕੇਸ ਦੇ ਵਿੱਚ ਸਾਡਾ ਜਿਹੜਾ ਹੈਗਾ ਟਾਈਮ ਜਿਹੜਾ ਉਹ ਵੇਸਟ ਹੁੰਦਾਗਾ। ਅਗਰ ਸਾਡਾ ਗੋਲ ਕਲੀਅਰ ਹੋਏਗਾ ਤਾਂ ਅਸੀਂ ਆਪਣੇ ਰਾਈਟ ਪਾਥਵੇ ਤੇ ਜਾਵਾਂਗੇ, ਤਾਂ ਜਿਸ ਦੇ ਨਾਲ ਸਾਨੂੰ ਅਚੀਵਮੈਂਟ ਮਿਲੇਗੀ। ਦੂਸਰੀ, ਜਿਸ ਦੇ ਵਿੱਚ ਅਸੀਂ ਛੋਟੇ ਛੋਟੇ ਜਿਹੜੇ ਰਿਜ਼ਲਟਸ ਹੁੰਦੇ ਨੇ, ਲਾਈਕ ਸਮਾਲ ਵਿਨਸ ਮਿਸਿੰਗ ਕਰਦੇ ਆਂਗੇ ਅਸੀਂ। ਜਦ ਅਸੀਂ ਛੋਟੇ ਛੋਟੇ ਰਿਜ਼ਲਟ ਤੇ ਕੰਮ ਨਹੀਂ ਕਰਦੇ ਤਾਂ ਸਾਨੂੰ ਵੱਡਾ ਰਿਜ਼ਲਟ ਨਹੀਂ ਮਿਲਦਾ। ਸਾਨੂੰ ਹੁੰਦਾਗਾ ਕਿ ਅਸੀਂ ਬੜਾ ਰਿਜ਼ਲਟ ਲੈ ਕੇ ਆਣਾਗਾ, ਤਾਂ ਉਸ ਕੇਸ ਦੇ ਵਿੱਚ ਅਸੀਂ ਛੋਟੇ ਛੋਟੇ ਜਿਹੜੇ ਰਿਜ਼ਲਟ ਹੁੰਦੇ ਨੇ ਉਹਨਾਂ ਨੂੰ ਮਿਸ ਕਰ ਦਿੰਦੇ ਆਂਗੇ, ਜਿਸ ਦੇ ਨਾਲ ਸਾਨੂੰ ਬੜਾ ਰਿਜ਼ਲਟ ਨਹੀਂ ਮਿਲਦਾਗਾ। ਅਗਰ ਅਸੀਂ ਦੇਖੋ, ਜਿਹੜੀ ਮੋਟੀਵੇਸ਼ਨ ਹੁੰਦੀ ਆ, ਮੋਟੀਵੇਸ਼ਨ ਸਾਨੂੰ ਰਿਜ਼ਲਟ ਨਹੀਂ ਦਿੰਦੀ। ਰਿਜ਼ਲਟ ਕਿਸ ਦੇ ਨਾਲ ਆਂਦਾਗਾ? ਛੋਟੀ ਛੋਟੀ ਵਿਨਸ ਦੇ ਨਾਲ ਆਂਦਾ। ਛੋਟੇ ਛੋਟੇ ਰਿਜ਼ਲਟ ਦੇ ਨਾਲ ਸਾਡਾ ਇੱਕ ਬੜਾ ਰਿਜ਼ਲਟ, ਇੱਕ ਅਸੀਂ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਦੇ ਹਾਂਗੇ। ਔਰ ਲਾਸਟ ਜੇ ਮੈਂ ਥਰਡ ਅਸਲੀ ਵਜ੍ਹਾ ਦੀ ਗੱਲ ਕਰਾਂਗਾ, ਕੰਪੈਰੀਜ਼ਨ। ਅਸੀਂ ਕੀ ਕਰਦੇ ਹਾਂਗੇ? ਕੰਪੈਰੀਜ਼ਨ ਕਰਦੇ ਹਾਂ। ਜਿੱਦਾਂ ਹੀ ਅਸੀਂ ਫੋਨ ਓਪਨ ਕਰਦੇ ਹਾਂਗੇ, ਫੋਨ ਦੇ ਉੱਪਰ ਵੀਡੀਓਜ਼, ਫੋਟੋਜ਼ ਦੇਖਦੇ ਹਾਂਗੇ, ਸਾਨੂੰ ਲੱਗਦਾ ਕਿ ਦੁਨੀਆ ਬਹੁਤ ਅੱਗੇ ਨਿਕਲ ਚੁੱਕੀ ਹੈਗੀ ਤਾਂ ਅਸੀਂ ਬਹੁਤ ਪਿੱਛੇ ਰਹਿ ਚੁੱਕੇ ਹਾਂਗੇ। ਇਸ ਦੇ ਨਾਲ ਸਾਨੂੰ ਲੱਗਦਾ ਕਿ ਸਾਡਾ ਜਿਹੜਾ ਟਾਈਮ ਹੈ ਉਹ ਵੇਸਟ ਹੋ ਰਿਹਾ ਹੈਗਾ। ਐਕਚੁਅਲ ਦੇ ਵਿੱਚ ਇਹ ਨਹੀਂ ਹੁੰਦਾ। ਇਸ ਦੇ ਲਈ ਸਾਨੂੰ ਜਿਹੜਾ ਹੈਗਾ ਇਹ ਤਿੰਨ ਵਜ੍ਹਾ ਨੇ ਜਿਹੜੀਆਂ ਜਿਸ ਦੇ ਨਾਲ ਸਾਨੂੰ ਟਾਈਮ ਅਸਲ ਦੇ ਵਿੱਚ ਫੀਲ ਹੁੰਦਾਗਾ ਕਿ ਸਾਡਾ ਟਾਈਮ ਜਿਹੜਾ ਹੈਗਾ ਵੇਸਟ ਹੋ ਰਿਹਾ। ਟਾਈਮ ਕਿਤੇ ਵੀ ਵੇਸਟ ਨਹੀਂ ਹੁੰਦਾ, ਵੇਸਟ ਹੁੰਦੀ ਹੈ Direction. ਜਦੋਂ ਅਸੀਂ ਆਪਣੀ Direction ਨੂੰ ਕਲੀਅਰ ਕਰ ਲੈਂਦੇ ਹਾਂ ਔਰ ਛੋਟੇ-ਛੋਟੇ ਸਟੈਪ ਲੈਂਦੇ ਆਂਗੇ, ਤਾਂ ਜਿਸ ਦੇ ਨਾਲ ਅਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦੇ ਆਂਗੇ। ਲਾਸਟ ਦੇ ਵਿੱਚ ਆਉਂਦਾਗਾ ਫਿਰ ਇਸ ਦਾ ਸੋਲੂਸ਼ਨ ਕੀ ਹੈਗਾ। ਨੰਬਰ ਇੱਕ, ਰੋਜ਼ ਇੱਕ ਟਾਸਕ ਦੇ ਉੱਪਰ ਫੋਕਸ ਕਰਨਾ ਔਰ ਉਸ ਨੂੰ ਕੰਪਲੀਟ ਕਰਨਾ, ਚਾਹੇ ਉਹ ਟਾਸਕ ਸਮਾਲ ਹੀ ਕਿਉਂ ਨਾ ਹੋਵੇ। ਨੰਬਰ ਦੋ, ਫੋਨ ਨੂੰ ਯੂਜ਼ ਕਰਨਾ, ਕਿਉਂਕਿ ਫੋਨ ਇੱਕ ਟੂਲ ਹੈ, ਫੋਨ ਸਾਡੀ ਲਾਈਫ ਨਹੀਂ ਹੈ, ਫੋਨ ਸਾਡੀ ਜ਼ਿੰਦਗੀ ਨਹੀਂ ਹੈ। ਫੋਨ ਦੇ ਨਾਲ ਅਸੀਂ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਨਾ। ਫੋਨ ਨੂੰ ਅਸੀਂ ਆਪਣਾ ਬੌਸ ਨਹੀਂ ਬਣਾਉਣਾ ਕਿ ਜਿਸ ਨਾਲ ਅਸੀਂ ਆਪਣੇ ਆਪ ਨੂੰ ਡੀਮੋਰਲਾਈਜ਼ ਫੀਲ ਕਰੀਏ। ਤੀਸਰਾ, ਕੰਪੈਰੀਜ਼ਨ। ਕੰਪੈਰੀਜ਼ਨ ਅਸੀਂ ਦੁਨੀਆ ਦੇ ਨਾਲ ਨਹੀਂ ਕਰਨਾ, ਰੀਲਸ ਦੇ ਨਾਲ, ਫੋਨ ਦੇ ਉੱਪਰ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਉਸ ਨਾਲ ਕੰਪੇਅਰ ਨਹੀਂ ਕਰਨਾ। ਕੰਪੇਅਰ ਕਰਨਾ ਅਸੀਂ ਆਪਣੇ ਕੱਲ੍ਹ ਦੇ ਨਾਲ। ਅਗਰ ਅਸੀਂ ਇਹ ਤਿੰਨ ਚੀਜ਼ਾਂ ਕਰ ਦਿਆਂਗੇ ਤਾਂ ਸਾਨੂੰ Time waste ਨਹੀਂ ਲੱਗੇਗਾ, ਸਾਨੂੰ ਆਪਣੇ ਆਪ ਦੇ ਵਿੱਚ ਕੁਝ ਹਲਕਾਪਨ, ਮਤਲਬ ਕਿ ਗਰੋਥ ਸਾਨੂੰ ਫੀਲ ਹੋਏਗੀ। ਟਾਈਮ ਨੂੰ ਬਲੇਮ ਕਰਨਾ ਈਜ਼ੀ ਹੈ, Direction ਬਣਾਉਣਾ ਮੁਸ਼ਕਲ। ਅਗਰ Direction ਸਹੀ ਬਣ ਜਾਵੇ ਤਾਂ ਜਿਹੜਾ ਟਾਈਮ ਹੈ ਉਹ ਆਪਣੇ ਆਪ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਨੈਕਸਟ ਐਪੀਸੋਡ ਦੇ ਵਿੱਚ ਮਿਲਦੇ ਹਾਂ ਇੱਕ ਨਏ ਥਾਟ ਦੇ ਨਾਲ, ਇੱਕ ਨਈ clarity ਦੇ ਨਾਲ।